ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ channel ਦੇ ਵਿੱਚ। ਤੁਹਾਡੇ ਖਾਤਰ ਆਪਾਂ ਬਹੁਤ ਸਾਰੇ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਇੱਕ bullet ਹੈ ਜੀ, ਬਹੁਤ ਸਾਰੀਆਂ ਗੱਡੀਆਂ ਨੇ ਅਲੱਗ-ਅਲੱਗ ਰੇਟ 'ਚ, ਅਲੱਗ-ਅਲੱਗ ਏਰੀਆ 'ਚੋਂ, ਜਿੱਥੋਂ ਤੁਸੀਂ ਕਮੈਂਟ ਪਾਈ ਸੀਗੇ ਜਿੰਨੇ ਰੇਟ 'ਚ ਉਵੇਂ ਉਵੇਂ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। ਗੱਲਬਾਤ ਆਪਾਂ ਕਰਦੇ ਹਾਂ। ਪਹਿਲਾਂ ਤਾਂ ਆਪਣੇ channel ਦਾ WhatsApp number note ਕਰ ਲਓ ਜੀ, ਨੀਚੇ ਹਮੇਸ਼ਾ ਲਿਖਿਆ ਰਹਿੰਦਾ ਹੈ ਅੱਠ ਅੱਠ ਇੱਕ ਚਾਰ ਅੱਠ ਅੱਠ ਸੱਤ ਚਾਰ ਚੌਂਹਠ। ਜੇ ਤੁਹਾਡੇ ਕੋਲੇ ਵੀ ਕੋਈ ਕੋਠੀ, ਮਕਾਨ, ਘਰ, ਕੋਈ ਗੱਡੀ, ਮੋਟਰਸਾਈਕਲ ਹੋਵੇ ਜੀ ਵੇਚਣ ਵਾਸਤੇ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ। ਪਹਿਲੀ ਗੱਡੀ ਆਪਣੇ ਕੋਲੇ ਅਰਟੀਗਾ ਪਹੁੰਚੀ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਜ਼ਿਲ੍ਹਾ ਮਾਨਸਾ ਲੱਗਦਾ ਇਹਨਾਂ ਨੂੰ। ਚਾਰ ਤੀਹ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਦੀ ਹਾਲਤ ਬਹੁਤ ਚੰਗੀ ਪਈ ਹੈ ਜੀ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਆਪਾਂ ਨੂੰ ਬਹੁਤ ਚੰਗੀ ਗੱਡੀ ਮਿਲ ਜੂਗੀ। ਚੰਗੀ ਅੰਦਰੋਂ ਹੈ, ਬਾਹਰੋਂ ਬਹੁਤ ਵਧੀਆ ਪਈ ਹੈ, ਵਾਈਟ ਕਲਰ 'ਚ ਹੈ ਤੇ ਹਰਿਆਣਾ ਨੰਬਰ ਹੈ। ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ। ਬਾਕੀ ਅੰਦਰੋਂ ਦੇਖ ਲਓ, ਬਾਹਰੋਂ ਦੇਖ ਲਓ, ਬਹੁਤ ਵਧੀਆ ਸਾਫ਼ ਇੰਜਣ ਗੇਅਰ ਵੱਲੋਂ ਵੀ ਹੈ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਨੋਟ ਕਰ ਲਓ, ਛਿਆਨਵੇਂ ਚਾਰ ਸੌ ਬਾਹਠ ਸਤਾਸੀ ਜ਼ੀਰੋ ਤੇਈ ਨੰਬਰ ਤੇ ਗੱਲ ਕਰ ਸਕਦੇ ਹੋ ਜੇ ਤੁਹਾਨੂੰ ਗੱਡੀ ਪਸੰਦ ਆਈ ਹੈ ਜੀ। ਤੇ ਸੈਕਿੰਡ ਗੱਡੀ ਦੀ ਆਪਾਂ ਗੱਲ ਕਰਦੇ ਹਾਂ, ਜਿਹੜੀ ਗੱਡੀ ਮਾਲਕ ਨੇ ਆਪਣੇ ਕੋਲੇ ਭੇਜੀ ਆਹ ਵੇਚਣ ਵਾਸਤੇ, ਇਹਨਾਂ ਨੇ ਬਹੁਤ ਚੰਗੀ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਹੈ। ਗੱਡੀ ਚਾਰੇ ਪਾਸੋਂ ਇਹਨਾਂ ਨੇ ਦਿਖਾਈ ਹੈ ਵਧੀਆ ਤਰੀਕੇ ਨਾਲ, ਅੰਦਰੋਂ ਵੀ ਵੀਡੀਓ ਬਣਾਈ ਹੈ, ਬਾਹਰੋਂ ਬਣਾਈ ਹੈ। ਬਾਕੀ ਆਪਣੇ ਕੋਲੇ ਗੱਡੀ ਪਹੁੰਚੀ ਹੈ ਮਹਿੰਦਰਾ ਕੇ ਯੂ ਵੀ ਸੌ ਕੇ ਤੇ ਟੌਪ ਮਾਡਲ ਹੈ ਜੀ, ਡੀਜ਼ਲ ਤੇ ਗੱਡੀ ਹੈ ਤੇ ਚੱਲੀ ਕੁੱਲ ਪਚਵੰਜਾ ਹਜ਼ਾਰ ਹੋਈ ਹੈ ਜੀ। ਗੱਡੀ ਦੀ ਕੰਡੀਸ਼ਨ ਬਹੁਤ ਚੰਗੀ ਪਈ ਹੈ। ਬਾਕੀ ਜਿਹੜੇ ਟਾਇਰ ਨੇ ਮੂਹਰਲੇ ਨੇ ਉਹ ਤਾਂ ਨਵੇਂ ਨੇ, ਪਿਛਲੇ ਆਪਾਂ ਨੂੰ ਪੰਜਾਹ ਤੋਂ ਪਚਵੰਜਾ ਪੈਸੇ ਮਿਲ ਜਾਣਗੇ। ਗੱਡੀ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਮਈ ਮਹੀਨਾ, ਤੇ ਡਿਮਾਂਡ ਚਾਰ ਲੱਖ ਤੇ ਪੰਜ ਹਜ਼ਾਰ ਮਾਲਕ ਨੇ ਕਿਹਾ ਹੈਗਾ, ਚਾਰ ਲੱਖ ਪੰਜ ਹਜ਼ਾਰ ਮਾਲਕ ਨੇ ਕਿਹਾ, ਬਾਕੀ ਹੋ ਜਾਊਗਾ ਉੱਪਰ ਥੱਲੇ। ਵੀਡੀਓ ਤੁਸੀਂ ਚਾਰੇ ਪਾਸੋਂ ਦੇਖ ਹੀ ਰਹੇ ਹੋ ਜੀ। ਵਧੀਆ ਗੱਡੀ ਆ, ਜ਼ਿਲ੍ਹਾ ਲੁਧਿਆਣਾ ਇਹਨਾਂ ਨੂੰ ਲੱਗਦਾ, ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ ਜੀ। ਕੰਡੀਸ਼ਨ ਗੱਡੀ ਦੀ ਆਲ ਓਕੇ ਹੈ ਜੀ, ਵਧੀਆ ਗੱਡੀ ਆ, ਵਧੀਆ ਰੱਖੀ ਹੋਈ ਆ, ਚਲਾਉਣ 'ਚ ਕੋਈ ਨੁਕਸ ਨਹੀਂ। ਤੇ ਡਿਮਾਂਡ ਤੁਹਾਨੂੰ ਪਤਾ ਲੱਗ ਗਿਆ, ਰੇਟ ਉੱਪਰ ਥੱਲੇ ਬਹਿ ਕੇ ਹੋ ਜਾਊਗਾ ਮਾਲਕ ਕਹਿੰਦੇ ਸੀਗੇ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਪੰਜਾਬ ਨੰਬਰ ਗੱਡੀ ਆ ਤੇ ਅੰਦਰੋਂ ਬਹੁਤ ਵਧੀਆ ਪਈ ਆ, ਬਿਲਕੁਲ ਨਵੀਂ ਕੰਡੀਸ਼ਨ ਆਪਾਂ ਕਹਿ ਸਕਦੇ ਹਾਂ ਜੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਪਚਾਨਵੇਂ ਜ਼ੀਰੋ ਸੋਲਾਂ ਤੀਹ ਦੋ ਸੌ ਸੈਂਤੀ, ਇਸ ਨੰਬਰ ਤੇ ਗੱਲ ਕਰ ਸਕਦੇ ਹੋ ਜੇ ਤੁਸੀਂ ਗੱਡੀ ਆਹ ਖਰੀਦਣਾ ਜੇ ਚਾਹੁੰਦੇ ਹੋ ਜੀ। ਤੇ ਹੁਣ ਆਪਾਂ ਤੀਸਰੀ ਗੱਡੀ ਦੀ ਗੱਲ ਕਰਾਂਗੇ। ਆਪਣੇ ਕੋਲੇ ਜਿਹੜੀ ਤੀਜੀ ਗੱਡੀ ਪਹੁੰਚੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਸੈਂਟਰੋ ਮਾਲਕ ਨੇ ਭੇਜੀ ਹੈ ਵੇਚਣ ਵਾਸਤੇ। ਸੈਂਟਰੋ ਗੱਡੀ ਹੈ ਤੇ hyundai ਦੀ ਦੋ ਹਜ਼ਾਰ ਸੱਤ ਮਾਡਲ ਗੱਡੀ ਹੈ, ਪਾਸਿੰਗ ਮਾਲਕ ਨੇ ਰੀਨਿਊ ਕਰਵਾਈ ਹੋਈ ਹੈ ਦੋ ਹਜ਼ਾਰ ਸਤਾਈ ਤੱਕ।
ਤੇ ਟਾਇਰ ਆਪਾਂ ਨੂੰ ਨਵੇਂ ਵਾਂਗੂ ਮਿਲ ਜਾਣਗੇ, ਪਚਾਨਵੇਂ ਤੋਂ ਉੱਪਰ ਹੀ ਪਏ ਨੇ। ਤੇ ਸ਼ਾਹਕੋਟ ਮਾਲਕ ਦਾ ਏਰੀਆ, ਏਸੀ ਹੀਟਰ ਵਰਕਿੰਗ 'ਚ ਹੈ ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਗੱਡੀ ਦਾ ਜਿਹੜਾ ਨੰਬਰ ਹੈ ਉਹ ਆਪਾਂ ਨੂੰ ਪੰਜਾਬ ਮਿਲ ਚੁੱਕਾ ਜੀ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਚਿੱਟੇ ਰੰਗ ਦੀ ਗੱਡੀ ਹੈ, ਵਧੀਆ ਗੱਡੀ ਹੈ, ਵਧੀਆ ਰੱਖੀ ਹੋਈ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ, ਵਧੀਆ ਮਾਲਕ ਨੇ ਰੱਖੀ ਹੋਈ ਹੈ। ਇੱਕ ਲੱਖ ਰੁਪਈਆ ਮਾਲਕ ਨੇ ਰੇਟ ਕਿਹਾ ਹੈਗਾ, ਬਾਕੀ ਉੱਪਰ ਨੀਚੇ ਰੇਟ ਹੋ ਜਾਊਗਾ। ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੈ ਚਲਾ ਕੇ ਵੀ ਦੇਖ ਸਕਦੇ ਹੋ। ਕੋਈ ਨੁਕਸ ਨਹੀਂ ਗੱਡੀ 'ਚ, ਵਧੀਆ ਗੱਡੀ ਹੈ, ਵਧੀਆ ਰੱਖੀ ਹੋਈ ਹੈ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ। ਇੱਕ ਲੱਖ ਚੋਂ ਵੀ ਮਾੜਾ ਮੋਟਾ ਉੱਪਰ ਨੀਚੇ ਹੋ ਜਾਊਗਾ। ਤੇ ਨੰਬਰ ਅਠੱਤਰ ਇੱਕ ਸੌ ਪੰਤਾਲੀ ਤਰਤਾਲੀ ਡਬਲ ਜ਼ੀਰੋ ਤਿੰਨ, ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਜੇ ਤੁਸੀਂ ਆਹ ਗੱਡੀ ਖਰੀਦਣਾ ਜੇ ਚਾਹੁੰਦੇ ਹੋ ਜੀ। ਤੇ ਬਾਕੀ ਮਸ਼ੀਨਰੀਆਂ ਦੀ ਗੱਲ ਹੋ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੇ, ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ whatsappp number note ਕਰ ਲਓ, ਹਮੇਸ਼ਾ ਆਪਾਂ ਸਕਰੀਨ ਤੇ ਲਿਖ ਕੇ ਰੱਖਦੇ ਹਾਂ ਉੱਪਰ, ਤੇ ਤੁਹਾਨੂੰ ਦਿਖ ਰਿਹਾ ਹੋਊਗਾ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਹੋਊਗਾ ਜੀ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਏ 'ਚ ਕੋਈ ਗੱਡੀ, ਮੋਟਰਸਾਈਕਲ ਕੁਛ ਵੀ ਹੈ ਜੀ, ਕੋਠੀ, ਮਕਾਨ, ਘਰ ਆਪਣੇ ਕੋਲੇ ਭੇਜੋ, ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਜੀ, ਆਪਾਂ ਬਿਲਕੁਲ ਫਰੀ ਦੇ ਵਿੱਚ ਐਡ ਤੁਹਾਡੀ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਛ ਵੀ ਨਹੀਂ ਹੁੰਦਾ ਜੀ। ਬਾਕੀ ਕਿਸੇ ਕੋਲੇ ਜਾਂ ਕਿਸੇ ਦੇ ਰਿਸ਼ਤੇਦਾਰਾਂ ਕੋਲੇ ਆ, ਯਾਰਾਂ ਮਿੱਤਰਾਂ ਕੋਲੇ ਕੁਛ ਵੀ ਆ, ਭੇਜੋ ਆਪਣੇ ਕੋਲੇ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ ਜੀ, ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਲਾਜ਼ਮੀ ਕਰਿਆ ਕਰੋ। ਤੇ ਇੱਕ ਗੱਲ ਹੋਰ ਜੀ, ਜੇ ਤੁਸੀਂ ਆਏ ਹੋ ਪਹਿਲੀ ਵਾਰ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਲਾਜ਼ਮੀ ਦੱਬ ਦਿਓ ਜੀ, ਤੇ ਲਾਈਕ ਵੀ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ, ਤੇ ਦੱਸਿਓ ਮੈਨੂੰ ਕਮੈਂਟ ਕਰਕੇ ਜਰੂਰ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ bullet ਲੈ ਕੇ ਪਹੁੰਚੇ ਹਾਂ ਜੀ। bullet ਜਿਹੜਾ ਆਪਣੇ ਕੋਲੇ ਪਹੁੰਚਿਆ ਹਾਂ, ਇਹਦਾ ਜਿਹੜਾ ਮਾਡਲ ਹੈ ਆਪਾਂ ਨੂੰ ਦੋ ਹਜ਼ਾਰ ਬਾਈ ਮਿਲੂਗਾ ਜੀ, ਬਾਈ ਮਾਡਲ ਹੈ ਤੇ ਇਹਨਾਂ ਦਾ ਏਰੀਆ ਲੁਧਿਆਣਾ ਜੀ, ਤੇ ਚੱਲਿਆ ਕੁੱਲ ਪੰਦਰਾਂ ਹਜ਼ਾਰ ਕਿਲੋਮੀਟਰ ਹੋਇਆ। ਦੋ ਦਸ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਤੇ ਕੰਡੀਸ਼ਨ ਬਹੁਤ ਚੰਗੀ ਹੈ ਜੀ, ਪੰਜਾਬ ਨੰਬਰ ਹੈ, ਚਲਾਇਆ ਬਹੁਤ ਘੱਟ ਹੋਇਆ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਕੰਡੀਸ਼ਨ ਆਲ ਓਕੇ ਹੈ। ਦੋ ਦਸ ਚੋਂ ਮਾੜਾ ਮੋਟਾ ਲੈਸ ਬੈਸ ਹੋ ਜਾਊਗਾ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈਗੀ। ਤੇ ਇੰਜਣ ਉਂਜਣ ਸਾਰਾ ਕੁਝ ਵਧੀਆ ਜੀ, ਸਰਵਿਸ ਟੋਟਲ ਹੋਈ ਆ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ, ਤੁਸੀਂ ਜਿਵੇਂ ਕਿ ਦੇਖ ਰਹੇ ਹੋ ਜੀ। ਨੰਬਰ ਮਾਲਕ ਦਾ ਅਠਾਨਵੇਂ ਇੱਕ ਸੌ ਚੁਤਾਲੀ ਬਾਰਾਂ ਨੌ ਸੌ ਚੌਂਤੀ, ਇਸ ਨੰਬਰ ਤੇ ਗੱਲ ਕਰ ਸਕਦੇ ਹੋ ਜੇ ਤੁਸੀਂ ਆਹ bullet ਖਰੀਦਣਾ ਚਾਹੁੰਦੇ ਹੋ ਜੀ।
ਹੁਣ ਆਪਾਂ ਇੱਕ ਮੋਟਰਸਾਈਕਲ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਜਿਹੜਾ ਮੋਟਰਸਾਈਕਲ ਹੈ ਸੀ ਵੀ ਟਵਿਸਟਰ ਹੈ ਜੀ ਤੇ ਮਾਡਲ ਦੋ ਹਜ਼ਾਰ ਗਿਆਰਾਂ ਦਾ। ਰੇਟ ਮਾਲਕ ਨੇ ਕਿਹਾ ਵੀਹ ਹਜ਼ਾਰ ਰੁਪਇਆ। ਬੁਲਾਥ ਇਹਨਾਂ ਦਾ ਏਰੀਆ ਦਾ। ਕੰਡੀਸ਼ਨ ਮੋਟਰਸਾਈਕਲ ਦੀ ਵਧੀਆ ਪਈ ਹੈ, ਚਾਰੇ ਪਾਸੋਂ ਫੋਟੋਆਂ ਇਹਨਾਂ ਨੇ ਵਧੀਆ ਖਿੱਚ ਕੇ ਭੇਜੀਆਂ। ਪੰਜਾਬ ਨੰਬਰ ਹੈ ਤੇ ਕਿਸੇ ਨੂੰ ਪਸੰਦ ਆਉਂਦਾ, ਕੋਈ ਖਰੀਦਣ ਦਾ ਚਾਹਵਾਨ ਹੈ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ। ਮਾਲਕ ਦਾ ਨੰਬਰ ਤੁਹਾਨੂੰ ਮਿਲ ਜੂਗਾ। ਬਾਕੀ ਮੋਟਰਸਾਈਕਲ ਮੈਨੂੰ ਦੱਸਿਓ ਕਿਵੇਂ ਲੱਗਿਆ ਤੁਹਾਨੂੰ। ਤੇ ਵੀਹ ਹਜ਼ਾਰ ਰੁਪਇਆ ਕਿਹਾ, ਮਾੜਾ ਮੋਟਾ ਹੋਰ ਵੀ ਘੱਟ ਜੂਗਾ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਪਚਾਨਵੇਂ ਜ਼ੀਰੋ ਤੇਰਾਂ ਤੀਹ ਦੋ ਸੌ ਅਠੱਤਰ। ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ। ਹੁਣ ਆਪਾਂ ਤੁਹਾਡੇ ਖਾਤਰ ਇੱਕ ਬਹੁਤ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ। ਇਹਨਾਂ ਨੇ sale ਕਰਨੀ ਹੈ, ਦੋ ਹਜ਼ਾਰ ਪੂਰਾ ਮਾਡਲ ਹੈ, ਇੰਜਨ ਗੇਅਰ ਦੀ ਗਾਰੰਟੀ ਹੈ ਪੂਰੀ ਤੇ ਇੰਜਨ ਗੇਅਰ ਵੱਲੋਂ ਸਾਫ਼ ਗੱਡੀ ਹੈ। ਜ਼ਿਲ੍ਹਾ ਸੰਗਰੂਰ ਹੈ ਤੇ ਸੈਂਤੀ ਹਜ਼ਾਰ ਰੁਪਇਆ ਮਾਲਕ ਨੇ ਰੇਟ ਕਿਹਾ ਹੈਗਾ। ਬਾਕੀ ਕਹਿੰਦੇ ਸੀਗੇ ਮਾਨਤਾਨ ਮੌਕੇ ਤੇ ਕਰ ਦਾਂਗੇ। ਟਾਇਰ ਵੀ ਆਪਾਂ ਨੂੰ ਸੱਠ ਤੋਂ ਪੈਂਹਠ ਪੈਸੇ ਮਿਲ ਜਾਣਗੇ। ਸ਼ੇਰਪੁਰ ਇਹਨਾਂ ਦਾ ਏਰੀਆ, ਸੰਗਰੂਰ ਜ਼ਿਲ੍ਹਾ ਲੱਗਦਾ, ਸ਼ੇਰਪੁਰ ਏਰੀਆ। ਜਾ ਕੇ ਕਿਸੇ ਨੇ ਗੱਡੀ ਦੇਖਣੀ ਹੋਵੇ, ਜਾ ਕੇ ਤੁਸੀਂ ਦੇਖ ਸਕਦੇ ਹੋ ਜੀ। ਚਲਾਉਣ 'ਚ ਕੋਈ ਕਮੀ ਨਹੀਂ। ਬਾਕੀ ਫੋਟੋਆਂ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਵਧੀਆ ਤੇ ਪੰਜਾਬ ਨੰਬਰ ਹੈ ਜੀ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ, ਤੁਸੀਂ ਨੋਟ ਕਰ ਸਕਦੇ ਹੋ, ਨੜਿਨਵੇਂ ਇੱਕ ਸੌ ਪੰਜਾਹ ਸਤਾਈ ਪੰਜ ਸੌ ਚੁਰੰਜਾ ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਗੱਡੀਆਂ ਵੀ ਦੇਖ ਲਈਆਂ, ਮੋਟਰਸਾਈਕਲ ਵੀ ਦੇਖ ਲਿਆ, bullet ਵੀ ਦੇਖ ਲਿਆ, ਸਾਰੀਆਂ ਚੀਜ਼ਾਂ ਤੁਸੀਂ ਦੇਖ ਲਈਆਂ ਤੇ ਵੀਡੀਓ ਵਧੀਆ ਲੱਗੀ ਤੁਹਾਨੂੰ ਤਾਂ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ channel ਨੂੰ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਅਗਲੀ ਵੀਡੀਓ 'ਚ ਤੁਹਾਡੇ ਵਾਸਤੇ ਕਿਹੜੇ ਏਰੀਆ 'ਚੋਂ ਕਿਹੋ ਜਿਹਾ ਮਕਾਨ ਆਪਾਂ ਲੈ ਕੇ ਪਹੁੰਚੀਏ, ਦੱਸਿਓ ਮੈਨੂੰ ਕਮੈਂਟ ਕਰਕੇ ਜ਼ਰੂਰ ਜੀ। ਬਾਕੀ ਮਿਲਦੇ ਹਾਂ ਜਲਦੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।